ਬਾਚੀਬੜਾ ਪੁਲਿਸ ਨੂੰ ਅੱਜ ਉਸ ਸਮੇਂ ਭਾਰੀ ਸਫਲਤਾ ਮਿਲੀ ਜਦੋਂ ਮੋਬਾਈਲ ਚਪਟਮਾਰ ਦੇ ਚੋਰ ਗਰੋਹ ਦੇ 4 ਮੈਂਬਰਾਂ ਨੂੰ ਕਾਬੂ ਕਰਕੇ ਉਹਨਾਂ ਤੋਂ 19 ਮੋਬਾਈਲ ਅਤੇ 1 ਕੋ ਮੋਟਰਸਾਈਕਲ ਬਰਾਮਦ ਹੋਇਆ ਹੈ ਅੱਜ ਇਸ ਸਬੰਧੀ ਪ੍ਰੈਸ ਕਾਨਫਰੰਸ ਕਰਦਿਆਂ ਡੀਐਸਪੀ ਸਮਰਾਲਾ ਤਰਲੋਚਨ ਸਿੰਘ ਨੇ ਦੱਸਿਆ ਕਿ ਪੁਲਿਸ ਜ਼ਿਲ੍ਹਾ ਖੰਨਾ ਦੇ ਐਸਐਸਪੀ ਡਾਕਟਰ ਜੋਤੀ ਜੱਜਪਦੀ ਅਗਵਾਈ ਹੇਠ ਕਾਸੋ ਆਪਰੇਸ਼ਨ ਚੱਲ ਰਿਹਾ ਹੈ ਜਿਸ ਦੇ ਤਹਿਤ ਔਰ ਥਾਣਾ ਮੁਖੀ ਹਰਵਿੰਦਰ ਸਿੰਘ ਅਤੇ ਉਸ ਦੀ ਪੂਰੀ ਟੀਮ ਨੇ ਤੰਦੇਹੀ ਨਾਲ ਕੰਮ ਕਰਦਿਆਂ ਇਸ ਚੋਰ ਗਰੂਹ ਦਾ ਪਰਦਾਫਾਸ਼ ਕੀਤਾ ਹੈ ਅਤੇ ਪੁੱਛਗਿੱਛ ਦੌਰਾਨ ਉਹਨਾਂ ਤੋਂ ਕਈ ਚੋਰੀ ਦੇ ਮੋਬਾਈਲ ਚਪਕ ਮਾਰਦੀਆਂ ਬਾਰਦਾਸਤਾਂ ਦਾ ਖੁਲਾਸਾ ਹੋਇਆ ਹੈ ਇਨਾ ਚਾਪਟ ਮਾਰਾਂ ਕੋਲੋਂ 14 ਮੋਬਾਈਲ ਫੋਨ ਚੋਰੀ ਦੇ ਬਰਾਮਦ ਕੀਤੇ ਗਏ ਨੇ। ਸ਼੍ਰੀ ਮਾਚੀਵਾੜਾ ਸਾਹਿਬ ਤੋਂ ਰਾਜਦੀਪ ਸਿੰਘ ਹਲਵੇਲਾ ਦੀ ਰਿਪੋਰਟ। ਇਹਦਾ ਜੀ ਸਾਡੇ ਮਾਨਯੋਗ ਐਸਐਸਪੀ ਡਾਕਟਰ ਜਯੋਤੀ ਜਾਦਵ ਆਈਪੀਐਸ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਉਹਨਾਂ ਦੀ ਕਾਸ ਆਪਰੇਸ਼ਨ ਜਿਸ ਦਿਨ ਸਾਡਾ ਚੱਲਿਆ ਸੀ। ਇਹ 25 ਦੂਰੋਂ ਸਾਡੇ ਇੱਕ ਹਰਜਿੰਦਰ ਸਿੰਘ ਸੀ ਜਿਹੜਾ ਹਯਾਤਪੁਰ ਦਾ ਮੋਬਾਈਲ ਚੋਰੀ ਹੋਇਆ ਸੀ ਉਦੋਂ ਬਾਅਦ ਸਾਡੇ ਐਸ.ਟੀ.ਓ. ਸਾਹਿਬ ਤੇ ਇਹਨਾਂ ਦੇ ਥਾਣੇਦਾਰ ਸਾਹਿਬ ਜਿਹੜੇ ਆ ਟੀਮ ਪੂਰੀ ਟੀਮ ਨੇ ਹਾਰਡਵਰਕ ਪੂਰਾ ਕਰਦੇ ਦੋ ਚੋਰ ਜਿਹੜੇ ਆ ਅਕਸ਼ੇ ਕੁਮਾਰ ਤੇ ਅਰਜਨ ਇਹ ਦੋਨੇ ਅਰੈਸਟ ਕੀਤੇ ਆ ਜਿਨ੍ਹਾਂ ਕੋਲੋਂ 14 ਮੋਬਾਈਲ ਜਿਹੜੇ ਆ ਇਹਨਾਂ ਦਾ ਅੱਡ-ਅੱਡ ਲੋਕੇਸ਼ਨਾਂ ਤੋਂ ਚੋਰੀ ਕਰਦੇ ਸੀ ਮੋਬਾਈਲ ਲੁਧਿਆਣੇ ਫੁਕਲ ਪੁਆਇੰਟ ਤੋਂ ਤੇ ਉੱਥੋਂ ਚੋਰੀ ਕਰਕੇ ਇੱਥੇ ਪਹਾੜੇ ਤੋਂ ਵੀ ਚੋਰੀ ਕੀਤੇ ਨੇ ਇੱਥੇ ਲਿਆ ਗਿਆ ਜਿਹੜਾ ਲੇਬਰ ਮੈਨ ਸੀਡੇ ਬੰਦੇ ਕੋਈ ਉਹਨਾਂ ਨੂੰ ਮੋਬਾਈਲ ਵਗੈਰਾ ਵੇਚ ਦਿੰਦੇ ਸੀ 14 ਮੋਬਾਈਲ ਹੀ ਰਿਕਵਰ ਕਰ ਲਿਆ ਇਹਦਾ ਅੱਜ ਪੇਸ਼ ਕਰਾਂਗੇ ਰਿਮਾਂਡ ਲੈ ਰਹੇ ਆ ਤਫ਼ਤੀਸ਼ ਜੜੀ ਜਾ ਰਹੀ ਹੈ ਇਸ ਤੋਂ ਬਿਨਾ 2-3 25 ਨੂੰ ਜਿਹੜਾ ਇੱਕ ਸਾਡੇ ਸਨੇਚਿੰਗ ਹੋਈ ਸੀ বাস ਸਟੈਂਡ ਦੇ ਵਿੱਚ ਜਿਹਦੇ ਵਿੱਚ ਦੋ ਮੁੰਡਿਆਂ ਜਿਹੜੇ ਆ ਗੁਰਪ੍ਰੀਤ ਸਿੰਘ ਤੇ ਅਮਰਜੀਤ ਸਿੰਘ ਇਹ ਸਤਾਵਗੜ ਪਿੰਡ ਦੇ ਨੇ ਦੋਨੋਂ ਹੀ ਬੱਚੇ ਜਿਹੜੇ ਅਠ ਅਠ ਪੜ੍ਹੇ ਹੋਏ ਨੇ ਇਹਨਾਂ ਨੂੰ ਅਰੈਸਟ ਕੀਤਾ ਇਹਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਜਿਹੜੇ 5 ਮੋਬਾਈਲ ਜਿਹੜੇ ਨਹੀਂ ਸਨੇਚ ਕੀਤੇ ਹੋਏ ਸੀ ਉਹ ਅਸੀਂ ਬਰਾਮਦ ਕੀਤੇ ਆ। ਈਵਨ ਕੇ ਜਿਹੜਾ ਇੱਥੇ ਕਿਸੇ ਲੇਬਰ ਵਾਲਾ ਤੋਂ ਬਨਾ ਕਿਸੇ ਦੁਕਾਨ ਵਾਲੇ ਨੂੰ ਮੋਬਾਈਲ ਹੀ ਨਹੀਂ ਵੇਚਿਆ ਉਹ ਵੀ ਐਸਐਚਓ ਸਾਹਿਬ ਬੜੀ ਜ਼ਿੱਦਤ ਨਾਲ ਲੱਗੇ ਆ। ਦੁਕਾਨਦਾਰ ਜਿਹੜਾ ਬਿਨਾ ਬਿੱਲ ਤੋਂ ਲਊਗਾ ਉਹਦੀ ਵੀ ਇਸ ਮੁਕਦਮੇ 'ਚ ਜਿਹੜੀ ਗ੍ਰਿਫਤਾਰੀ ਕੀਤੀ ਜਾਊ। ਇਸੇ ਚੋਰੀ ਵਾਲਾ ਮੌਨਰ ਸਰ ਮੋਟਰਸਾਈਕਲ ਤੇ ਇਸ ਤੋਂ ਬਨਾ ਤੀਜਾ ਇੱਕ ਮੋਟਰਸਾਈਕਲ ਚੋਰੀ ਹੋਇਆ ਸੀ ਸਾਡੇ 1325 ਲੇਟੈਸਟ ਹੀ ਉਹ ਮੋਟਰਹਲ ਚੋਰੀ ਦੇ ਵਿੱਚ ਜਿਹੜਾ ਆ ਦੋਚੀ ਮੰਡਤਰਾਮ ਔਰ ਗੱਗੀ ਇਹ ਅਰਵਦਾਸ ਨੇੜੇ ਸ੍ਰੀ ਗੁਰੂ ਅਰਵਦਾਸ ਗੁਰਦੁਆਰਾ ਪ੍ਰਾਣੀ ਸਬਜੀ ਮੰਡੀ ਦੇ ਲੱਗੇ ਰਹਿੰਦਾ ਸੀ ਇਹਨੂੰ ਕਾਬੂ ਕਰਕੇ ਚੋਰੀ ਦਾ ਜਿਹੜਾ ਮੋਟਰਸਾਈਕਲ ਬਰਾਮਦ ਕੀਤਾ ਹੈ ਇਹਨਾਂ ਤਿੰਨਾ ਮੁਕੱਦਮਿਆਂ ਦੇ ਮੁੱਲ ਜਮਾਂ ਦਾ ਜਿਹੜਾ ਜੁਰਮਾਨਾ ਲੈ ਰਹੇ ਆ ਤਫਦੀ ਸਾਡੀ ਗੋਇੰਗ ਹੋਣਾ ਹੋਰ ਵੀ ਜਿਹੜੇ ਐ ਸਰਾਗ ਲੱਗਣ ਦੀ ਸੰਭਾਵਨਾ ਹੈ ਇਹ ਕੋ ਨਸ਼ੇ ਵਾਲੀ ਪੂਸਤਰੀ ਕਰਦੇ ਸੀ ਕਿ ਕਿਸ ਕੰਮ ਪਰਪਲ ਇਹ ਕਰਦੇ ਨੇ ਨਹੀਂ ਨਾ ਜੋ ਇੱਕ ਬੰਦਾ ਹੈ ਜਿਹੜਾ ਨਸ਼ੇ ਵਾਲਾ ਨਹੀਂ 8 8 ਪੜੇ ਆ ਕੰਮ ਕੋਈ ਹੋਰ ਕਰ ਨਹੀਂ ਰਹੇ ਅਹੀ ਜੀ ਸਨੇਚਿੰਗ ਕਰਕੇ ਜਿਵੇਂ 7 1000 ਦਾ ਮੋਬਾਈਲ ਖੋਇਆ ਤੇ ਉਹ ਅੱਗੇ 2000 ਚ ਵੇਚਦਾ ਤੇ ਹੋਰ ਵੀ ਇਹਨਾਂ ਨੇ ਵੜ ਦਿੱਤਾ ਮੰਨੀ ਜੀ ਕੋਈ ਜਿਹੜੇ ਸੈਚਿੰਗ ਪ੍ਰੋਜੈਕਟ ਬਰਾਬਦੀ ਦੁਲਾਵਾ ਜੀ ਇਹ ਤੋਂ ਬਨਾ ਜੁਰਮਾਨਾ ਲੈ ਕੇ ਇਨਸੀਡੈਂਟ ਹੋਰ ਵੀ ਇਹਨਾਂ ਨੇ ਮੰਨੇ ਆ 4 4 5 5 ਉਹ ਵੀ ਅਸੀਂ ਤਸਦੀਕ ਕਰਦੇ ਆ ਯਾਦ ਰਹਿਣੇ ਨੇ ਤਕਨੀਕ ਹੋ ਗਈ ਇਹ ਸਾਰੇ ਜਿਹੜੇ ਆ 22 23 ਸਾਲ ਦੀ ਏਜ ਦੇ ਵਿੱਚ ਕੋਈ ਮੈਰਿਟ ਵੀ ਇਹਨਾਂ ਤੇ ਨਹੀਂ ਮੈਰਿਟ ਦਾ ਜੀ ਇਹਦਾ ਕੋਈ ਇਹਨਾਂ ਦੇ ਮੱਠੜ ਤੋਂ ਇਲਾਵਾ ਕਿਤੇ ਬਾਅਦ ਨਹੀਂ ਲੱਕੇ ਜੋ ਕਿੱਥੇ ਕੁਹਾੜੇ ਤੋਂ ਇਲਾਵਾ ਕਿਤੇ ਇਹਨਾਂ ਨੇ ਕੁਹਾੜਾ ਲੁਧਿਆਣਾ ਫੁਗਲ ਪੁਆਇੰਟ ਲੁਧਿਆਣਾ ਸ਼ਹਿਰ ਦੇ ਵਿੱਚ ਕਾਫੀ ਵਾਰਦਾ ਤਾਂ ਮੈਕਸਿਮ ਵਾਰਦਾ ਤਾਂ ਇਹਨਾਂ ਨੇ ਲੁਧਿਆਣਾ ਸ਼ਹਿਰ ਚ ਕੀਤੀ। ਉਹ ਮੋਬਾਈਲ ਕਿੰਨੇ ਕਿ ਦੁਕਾਨਦਾਰਾਂ ਨੂੰ ਕੋਲ ਵੇਚਦੇ ਨੇ? ਅ ਇੱਕ ਦੁਕਾਨਦਾਰ ਦਾ ਸਾਡਾ ਨਾਮ ਆਇਆ ਸਾਹਮਣੇ। ਉਹ ਐਸਕੇਓ ਸਾਹਿਬ ਉਹ ਕਰ ਰਹੇ ਆ। ਉਹ ਦੁਕਾਨਦਾਰ ਦਾ ਵੀ ਜਿਹੜਾ ਗ੍ਰਫਤਾਰ ਕੀਤਾ ਜਾਊਗਾ ਇਸ ਸੰਬੰਧ ਵਿੱਚ। ਮੇਰੇ ਵੱਲੋਂ ਥੋੜੇ ਜਿਹੜੀ ਦੁਕਾਨਦਾਰਾਂ ਨੂੰ ਵੀ ਅਪੀਲ ਹੈ ਭਾਵੇਂ ਕੋਈ ਯੂਲਰ ਨੇ, ਭਾਵੇਂ ਮੋਬਾਈਲ ਦਾ ਕੰਮ ਕਰਨ ਵਾਲੇ ਆ। ਬਿਨਾ ਬਿੱਲ ਤੋਂ, ਬਿਨਾ ਰਸੀਤ ਤੋਂ ਇਹੋ ਜਿਹਾ ਸਮਾਨ ਨਾ ਖਰੀਦਣ। ਜੇ ਕੋਈ ਖਰੀਦੂਗਾ ਤਾਂ ਉਹਨੂੰ ਜਿਹੜਾ 411 ਦੇ ਵਿੱਚ ਜਿਹੜਾ ਤੁਰੀ ਦਾ ਸਮਾਨ ਲੈਣ ਦੇ ਵਿੱਚ ਮੁਕੀਤਾ ਜਾਊਗਾ